ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀਕਲਾ ਤੇ ਚੜ੍ਹਦੀਕਲਾ ਹੀ ਰਹਿਣੀ ਚਾਹੀਦੀ ਹੈ।
ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ ਉਹ ਗੁਰਦੀਪ ਮਨਾਲੀਆ ਦਾ ਤੇ ਪੰਜਾਬ ਚੜ੍ਹਦੀਕਲਾ ਤੇ ਉਹਨਾਂ ਨੇ ਮਤਲਬ ਰਿਐਕਸ਼ਨ ਦਿਆ, ਨੌਲੇਜ ਵਾਲੀ ਗੱਲਾਂ ਦੱਸੀਆਂ, ਨਾਲੇ ਵਿੱਚ ਇਹਨਾਂ ਨੇ ਦੱਸਿਆ ਕਿ ਕਿਵੇਂ ਕੋਈ ਕਮੈਂਟ ਕਰ ਰਹੀ ਸੀ ਕੁੜੀ ਤੇ ਮਤਲਬ ਉਹ ਉਹਦਾ ਜਵਾਬ ਦਿਆ ਇੱਕ, ਤਾਂ ਉਹ ਹੀ ਦੇਖੂਗੇ। ਤਾਂ ਆਓ ਬਿਨਾਂ ਕਿਸੇ ਦੇਰ ਤੋਂ ਆਪਾਂ Video ਸਟਾਰਟ ਕਰਦੇ ਹਾਂ।
ਹੜ੍ਹਾਂ ਵਾਲੀਆਂ Video 'ਚ ਆ ਬਾਬੇ ਨੂੰ ਹੱਸਦਾ ਦੇਖ ਕੇ ਇੱਕ ਚੰਡੀਗੜ੍ਹ I T ਵਾਲੀ ਕੁੜੀ ਨਾ ਖਿੱਚ ਕੇ ਬੋਲੀ, ਕਹਿੰਦੀ ਇਨਕੋ ਖੁਸ਼ੀ ਕਿਸ ਬਾਤ ਕੀ ਹੋ ਰਹੀ ਹੈ? ਮੈਂ ਕਿਹਾ ਭੈਣ ਜੀ ਅਸਲ 'ਚ ਖੁਸ਼ੀ ਨਹੀਂ, ਜਿਹੜੀਆਂ ਕੌਮਾਂ ਨੇ ਹੱਲੇ ਝੱਲੇ ਹੋਣ ਨਾ, ਜੇ ਉਹ ਕਿਤੇ ਹੜ੍ਹਾਂ ਨੂੰ ਟਿੱਚਰ ਕਰ ਦੇਣ ਗੁੱਸਾ ਨਹੀਂ ਮੰਨੀਦਾ। ਕਹਿਣ ਲੱਗੀ ਘਰ ਸ਼ਿਫਟ ਕਰਨਾ ਬਹੁਤ ਔਖਾ ਹੁੰਦਾ, ਆਪਾਂ ਚੰਡੀਗੜ੍ਹ ਜਦੋਂ ਫਲੈਟ ਚੇਂਜ ਕਰਦੇ ਹਾਂ ਪਹਿਲਾਂ ਲੱਭਣਾ ਫੇਰ ਉੱਥੇ ਸ਼ਿਫਟ ਕਰਨਾ ਕਿੰਨਾ ਔਖਾ ਆਪਾਂ ਨੂੰ ਪਤਾ ਹੀ ਆ। ਪਰ ਭੈਣ ਜੀ ਅਸਲ 'ਚ ਇਹ ਨਸਲ ਨੇ ਤਾਂ ਨਾ ਦੇਸ਼ ਸ਼ਿਫਟ ਕੀਤੇ ਹੋਏ ਨੇ। ਸੰਤਾਲੀ ਵੇਲੇ ਇਹਨਾਂ ਦੇ ਵੱਡ ਵਡੇਰੇ ਕਿਤੇ ਟੂਲੈਟ ਵਾਲੇ ਬੋਰਡ ਦੇਖ ਕੇ ਥੋੜ੍ਹੀ ਤੁਰੇ ਸੀ ਲਾਹੌਰ ਵੱਲੋਂ। ਇਹਨਾਂ ਦਾ ਤਾਂ ਡੀਲਰ ਬਰੋਕਰ ਤੇ ਰਾਖਾ ਸਿਰਫ ਇੱਕ ਹੀ ਆ, ਸੱਚਾ ਪਾਤਸ਼ਾਹ। ਕਹਿੰਦੇ ਜੇ ਕਿਸੇ ਦਾ ਘਰ ਡਿੱਗ ਪਏ ਬੰਦਾ ਵੀਹ ਸਾਲ ਪਿੱਛੇ ਚਲਾ ਜਾਂਦਾ। ਬੇਸ਼ੱਕ ਨੁਕਸਾਨ ਤਾਂ ਬਹੁਤ ਭਾਰਾ ਹੋਇਆ, ਪਰ ਰੱਬ ਨਾ ਕਰੇ ਜੇ ਕਿਤੇ ਬਿਪਤਾ ਪੈ ਗਈ ਪਿੱਛੇ ਤਾਂ ਪਤਾ ਨਹੀਂ ਤੈਨੂੰ ਮੂਹਰੇ ਖੜੇ ਇਹੀ ਮਿਲਣਗੇ। ਇੱਕ ਬਾਪੂ ਨੂੰ ਪੁੱਛਿਆ ਵੀ ਮੈਸਾਂ ਦਰਿਆ 'ਚ ਰੁੜ ਕੇ ਪਾਕਿਸਤਾਨ ਪਹੁੰਚ ਗਈਆਂ, ਤਾਂ ਮੂਹਰੋਂ ਕਹਿੰਦਾ ਕੋਈ ਲੇਖਾ ਜੋਖਾ ਰਹਿ ਗਿਆ ਹੋਊ, ਵੰਡ ਵੇਲੇ ਕਿਸੇ ਦੀਆਂ ਮੈਸਾਂ ਇੱਧਰ ਰਹਿ ਗਈਆਂ ਹੋਣਗੀਆਂ, ਚੱਲ ਉਹ ਪੂਰਾ ਕਰ ਲਿਆ ਰੱਬ ਨੇ। ਇਹ ਜਜ਼ਬੇ ਨਾ ਤਜਰਬਿਆਂ 'ਚੋਂ ਨਹੀਂ ਮਿਲਦੇ, ਇਹ ਸਿਰਫ ਥਾਪੜਿਆਂ ਨਾਲ ਹੀ ਮਿਲਦੇ ਨੇ। ਮੋਹਾਲੀ ਘਰਾਂ 'ਚ ਗਿੱਠ ਗਿੱਠ ਕ ਪਾਣੀ ਆਇਆ ਤਾਂ ਲੋਕਾਂ ਨੇ ਧਰਨਾ ਲਾ ਲਿਆ। ਰਾਜਧਾਨੀ ਦੀ ਜਮਾਂ ਜੜ 'ਚ ਬੈਠੇ ਨੇ, ਪ੍ਰਸ਼ਾਸਨ ਹਰ ਟਾਈਮ ਚੌਕਸ ਰਹਿੰਦਾ, ਤਾਂ ਵੀ ਉਹਨਾਂ ਨੇ ਧਰਨਾ ਲਾ ਲਿਆ ਕਿ ਸਾਡੇ ਘਰਾਂ 'ਚ ਪਾਣੀ ਆ ਗਿਆ। ਤੇ ਇੱਧਰ ਮੈਂ ਕਿਹਾ ਇਹਨਾਂ ਦੀਆਂ ਬਬਰਿਆਂ ਦੀਆਂ ਬੈਠਕਾਂ 'ਚ ਛੇ ਦਿਨ ਹੋ ਗਏ, ਦਰਿਆ ਬਿਨਾਂ ਬੁਲਾਏ ਪ੍ਰਾਹੁਣੇ ਵਾਂਗੂ ਬੈਠਾ, ਤਾਂ ਵੀ ਬਾਬਾ ਕਹੀ ਜਾਂਦਾ ਵਾਹ ਬੜੀ ਠੰਡੀ ਵਗਦੀ ਆ।
ਰਿਸ਼ਤੇਦਾਰ ਨਾਲ ਉਹਦੇ ਕਿੱਦਾਂ ਆਖੀਦਾ ਬੜੇ ਨਜ਼ਾਰੇ ਜੇ ਠੰਡੀ ਹਵਾ ਆਉਂਦੀ ਆ।
ਤੇ ਇੱਕ ਗੱਲ ਹੋਰ ਕਵਾਂ, ਚੱਲ ਨਵਾਂ ਖੂਨ ਆ, ਕਈ ਵਾਰ ਗਲਤੀ ਵੀ ਕਰ ਜਾਂਦਾ ਹੋਊ, ਪਰ ਹਰ ਵੇਲੇ ਵੱਡਿਆਂ ਟਰੈਕਟਰਾਂ ਨੂੰ ਗਾਲਾਂ ਕੱਢਣ ਵਾਲੇ ਨਾ ਸੱਚੀ ਸੱਚੀ ਦੱਸਿਓ ਵੀ ਜਦੋਂ ਦਿਹਾੜੀ ਵੀ ਮੀਂਹ ਪੈਂਦਾ ਆ ਬਲੈਕ 'ਚ ਲਈਆਂ ਵੀਆਂ ਡਿਫੈਂਡਰਾਂ ਜੀ ਵੈਗਨਾਂ ਬੰਦਾ ਸ਼ੈੱਡ ਥੱਲੇ ਲਾ ਕੇ ਨਾ ਬਾਹਰੋਂ ਸ਼ਟਰ ਸਿੱਟ ਦਿੰਦਾ, ਤੇ ਅੱਠ ਅੱਠ ਫੁੱਟੇ ਪਾਣੀ ਦੇ ਵਿੱਚ ਇਹੀ ਕੰਮ ਆਉਂਦੇ ਆ ਮਰਦ ਦੇ ਬੱਚੇ, ਅਰਜਨ ਸਵਰਾਜ ਜੌਂਡੀਅਰ। ਸੱਚੀ ਦੱਸਿਓ ਚਾਹੇ four by two, four by four ਕੋਈ ਵੀ ਗੱਡੀ ਹੋਵੇ, ਕਦੇ ਬੰਪਰ ਤੇ ਹੱਥ ਮਾਰ ਕੇ ਕਿਹਾ ਕਿਸੇ ਨੇ ਝੋਟੀ ਆ ਝੋਟੀ? ਟਰੈਕਟਰ ਦੀ ਸ਼ੋਕ ਤੇ ਬੰਦਾ ਕੂਹਣੀ ਰੱਖੀ ਖੜਾ ਹੋਵੇ ਨਾ, ਬਿਨਾਂ ਮਤਲਬ ਤੋਂ ਥਾਪੜਾ ਦੇ ਕੇ ਨਿਕਲ ਜਾਂਦਾ ਮੂੰਹੋਂ, ਓਏ ਝੋਟਾ ਝੋਟਾ। ਚਾਹੇ ਗਲ ਥਾਂ ਹੀ ਡੁੱਬ ਜੇ ਪਰ ਜ਼ਿਮੀਂਦਾਰ ਨੂੰ ਡੁੱਬਣ ਨਹੀਂ ਦਿੰਦਾ। ਗੱਲ ਪਤਾ ਨਹੀਂ ਕੌੜੀ ਲੱਗੂ ਪਤਾ ਨਹੀਂ ਮਿੱਠੀ ਬਾਈ, ਇਹ ਜੱਟਾਂ ਦੇ ਮੁੰਡੇ ਤਾਂ ਨਾ ਸਿਰਫ ਇੱਕ ਟਰੈਕਟਰਾਂ ਦੀਆਂ ਲੋਹੜੀਆਂ ਨਹੀਂ ਮਨਾਉਂਦੇ, ਨਹੀਂ ਇਹਨਾਂ ਨੂੰ ਜਵਾਕਾਂ ਤੋਂ ਘੱਟ ਨਹੀਂ ਹੁੰਦੇ ਇਹ ਟਰੈਕਟਰ।
ਸੋ ਜਿਹੜੇ ਜਵਾਕਾਂ ਵਾਂਗੂ ਸਾਂਭੇ ਹੋਣ ਨਾ, ਉਹ ਵਕਤ ਪਏ ਤੇ ਫਿਰ ਜੋਹੇ ਵੀ ਜਾਂਦੇ ਆ। ਕੋਈ ਨਹੀਂ, ਬਹੁਤ ਮੁੰਡੇ ਚੌੜ ਕਰਦੇ ਹੋਣਗੇ, ਪ੍ਰਮਾਤਮਾ ਉਹਨਾਂ ਨੂੰ ਵੀ ਛੇਤੀ ਸਮੱਤ ਬਖਸ਼ੂਗਾ। ਪਰ ਹਰ ਟਾਈਮ ਵੱਡਿਆਂ ਟਰੈਕਟਰਾਂ ਨੂੰ ਗਾਲਾਂ ਕੱਢਣ ਵਾਲੇ, ਅੱਜ ਦੇਖ ਲਓ ਉਧਰ ਰੇਸ ਤੇ ਮੁੱਕੀ ਵੱਜਦੀ ਆ ਤੇ ਪਿੱਛੋਂ ਜਕਾਰਾ ਵੱਜਦਾ ਵੀ ਪ੍ਰਸ਼ਾਦਾ ਵਾਹਿਗੁਰੂ, ਪ੍ਰਸ਼ਾਦਾ ਵਾਹਿਗੁਰੂ।
ਹੂੰ।
ਪਰਮਾਤਮਾ ਛੇਤੀ ਸੁੱਖ ਵਰਤਾਊਗਾ।
ਹੂੰ, ਸਹੀ ਗੱਲ ਹੈ।
ਮੋਬਾਈਲਾਂ ਦੇ ਟਾਵਰ ਸ਼ਾਇਦ ਰੇਂਜ ਛੱਡ ਗਏ ਹੋਣਗੇ, ਪਰ ਜਿਹਦੇ ਤੇ ਸਾਡਾ ਆਸਰਾ, ਜਿਹਦੇ ਥੱਲੇ ਅਸੀਂ ਸਾਰੇ ਇਕੱਠੇ ਹੁੰਨੇ ਆ, ਜਿਹੜਾ ਟਾਵਰਾਂ ਤੋਂ ਵੀ ਉੱਚਾ, ਜਿਹਦੀ ਰੇਂਜ ਜੁੜੀ ਹੋਈ ਆ ਸਿੱਧੀ ਸੱਚਖੰਡ 'ਚ, ਉਹ ਹੈਗਾ ਹਜੇ ਨਿਸ਼ਾਨ ਸਾਹਿਬ।
ਹੂੰ।
ਵੈਸੇ ਤਾਂ ਪੰਜਾਬੀਆਂ ਨੇ ਰੱਬ ਤੇ ਸ਼ੰਕਾ ਕਰਨਾ ਕਦੇ ਸਿੱਖਿਆ ਹੀ ਨਹੀਂ, ਨਾ ਕਿੰਤੂ ਪਰੰਤੂ ਕਰਨਾ ਸਿੱਖਿਆ। ਪਰ ਅੱਜ ਇੱਕ ਗੱਲ ਤਾਂ ਮੈਂ ਯਕੀਨ ਨਾਲ ਕਹਿ ਸਕਦਾ, ਸਿੰਘ ਸਾਹਿਬ ਦੀ ਆਹ ਅਰਦਾਸ ਤੋਂ ਬਾਅਦ
ਨਹੀਂ ਗਿਆਨੀ ਜੀ, ਤੁਸੀਂ ਸਾਨੂੰ ਹੌਸਲਾ ਦੇਣਾ।
ਰੱਬ ਆਪ ਥਾਪੜਾ ਦੇਣ ਪਹੁੰਚੂਗਾ, ਯਕੀਨ ਰੱਖਿਓ। ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਸਤਿ ਸ੍ਰੀ ਅਕਾਲ।
ਤਾਂ ਗਾਇਜ਼, ਇਹ ਵਾਲੀ Video ਹੋ ਚੁੱਕੀ ਹੈ ਸਾਡੀ ਇੱਧਰ ਹੀ ਖਤਮ, ਤੇ ਤੁਸੀਂ ਦੇਖੀ ਕਿੰਨੇ ਵਧੀਆ ਤਰੀਕੇ ਨਾਲ, ਕਿੰਨੇ ਵਧੀਆ ਢੰਗ ਨਾਲ ਇਹਨਾਂ ਨੇ ਗੱਲ ਦੱਸੀ ਹੈ, ਨਾ ਮੰਮਾ?
ਹੂੰ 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 ਸਾਡਾ Punjab ਕਿੰਨੀਆਂ ਹੀ ਮੁਸੀਬਤਾਂ ਨਾਲ ਜੂਝ ਰਿਹਾ ਹੈ, ਇਹ ਸਾਰਾ ਦਿਖਾਇਆ ਉਹਨਾਂ ਨੇ।
ਹੂੰ। ਜਿਹੜੇ ਘਰੇ ਬੈਠੇ ਆ ਉਹਨਾਂ ਨੂੰ ਨਹੀਂ ਪਤਾ ਲੱਗੇਗਾ, ਜਦ ਆਪ ਬੀਤਦੀ ਹੈ ਫਿਰ ਪਤਾ ਲੱਗਦਾ ਹੈ।
ਹੂੰ ਹੂੰ ਜਦੋਂ ਆਪ ਤੇ ਬੀਤੇ ਤਦ ਹੀ ਪਤਾ ਚੱਲਦਾ ਹੈ ਨਾ।
ਹੂੰ।
ਹੂੰ।
ਤੇ ਇਹ ਹੈ ਕਿ Punjabi ਹਲੇ ਵੀ ਉਹਨਾਂ ਦਾ ਜਿਹੜਾ ਟਰੈਕਟਰ ਹੈ, ਉਹ ਜਿਹੜੇ ਕਹਿ ਰਹੇ ਹੈ ਨਾ, ਹਲੇ ਵੀ ਸਾਥ ਨਹੀਂ ਛੱਡਦਾ, ਜੇ ਜਿਵੇਂ ਮਰਜ਼ੀ ਕਹਿੰਦੇ ਹੋਣ ਲੋਕੀ, ਹੈ ਨਾ।
ਹਾਂ, ਪਾਣੀ
ਆਖਿਰ ਤੇ ਉਹੀ ਕੰਮ ਆਉਂਦਾ ਫਿਰ।
ਜ਼ਿਆਦਾ ਪਾਣੀ ਚ ਉਹੀ ਕਰ ਰਹੇ ਕੰਮ ਸਾਰਾ, ਪ੍ਰਸ਼ਾਦੇ ਵੰਡ ਰਹੇ ਹੈ, ਸਾਰਾ ਲੰਗਰ ਲਗਾ ਰਹੇ ਹੈ ਜਿ
ਹਾਂ, ਲੰਗਰ ਲਾ ਰਹੇ, ਸਾਰਾ ਕਰ ਰਹੇ, ਜੋ ਕਿ ਹਲੇ ਸਰਕਾਰ ਨੂੰ ਕਰਨਾ ਚਾਹੀਦਾ, ਉਹ Punjab ਆਪਣੇ ਲਈ ਖੁਦ ਕਰ ਰਹੀ ਹੈ।
ਸਹੀ ਗੱਲ ਹੈ।
ਤਾਂ ਮਤਲਬ ਇਹ ਹੈ ਕਿ ਹੋਰਾਂ ਨੂੰ ਵੀ ਹੈਲਪ ਕਰਨੀ ਚਾਹੀਦੀ ਹੈ, ਤੇ ਬਾਕੀ Waheguru Ji ਤਾਂ ਹੈ ਹੀ ਹੈ। ਕਿੰਨਾ ਮਤਲਬ ਇਮੋਸ਼ਨਲ ਹੈ ਜਿਹੜਾ ਅਰਦਾਸ ਕਰਦੇ ਰੋਣ ਲੱਗ ਜਾਏ, ਹੈ ਨਾ,
ਹਾਂ,
ਕਿ ਕਿੰਨੇ ਦਿਲ ਤੇ ਉਹਨਾਂ ਦੀ ਬੀਤੀ ਹੋਏਗੀ, ਉਹਨਾਂ ਦਾ ਜਿਹੜਾ ਘਰ ਸੀ, ਚਾਹੇ ਕੁਛ ਵੀ ਲਾ ਲਓ, ਲੋਕਾਂ ਤੋਂ ਦੇਖ ਕੇ ਕਿ ਹਾਂ ਕਿ ਕਿੰਨਾ ਦੁੱਖ ਸਹਿ ਰਹੇ ਸਾਰੇ।
Punjab ਪੂਰਾ, Punjab ਡੁੱਬ ਗਿਆ ਹੈ ਪੂਰਾ, ਫਸਲਾਂ ਤਬਾਹ ਹੋ ਗਈਆਂ ਸਾਰੀਆਂ।
ਹਮ। ਪਰ ਇਹ ਹੈ ਕਿ ਫਿਰ ਵੀ ਹਿੰਮਤ ਨਹੀਂ ਹਾਰ ਰਹੇ, ਵਾਹਿਗੁਰੂ ਚੜ੍ਹਦੀ ਕਲਾ 'ਚ ਫਿਰ ਆਪ ਰੱਖਦੇ ਹੈ ਨਾ ਦੇਖਦੇ ਹੋਏ, ਤੇ ਨਾਲੇ ਇੰਨਾ ਕਰ ਰਿਹਾ ਸਾਰੇ, ਇੰਨੀ ਪ੍ਰੇ ਕਰ ਰਿਹਾ, ਮਤਲਬ ਹੋ ਜਾਏਗਾ ਠੀਕ, ਪਰ ਟਾਈਮ ਲੱਗੇਗਾ।
ਹੂੰ। ਹੋ ਜਾਏਗਾ ਠੀਕ, ਜਲਦੀ ਠੀਕ ਹੋ ਜਾਏਗਾ।
ਤੇ ਸਾਨੂੰ ਮਤਲਬ ਸੱਚੀ 'ਚ ਇਹਨਾਂ ਦੀ ਜਿਹੜੀ ਗੱਲ ਹੈ ਉਹ ਸੱਚੀ 'ਚ ਬਹੁਤ ਵਧੀਆ ਲੱਗੀ, ਤੁਹਾਨੂੰ ਵੀ ਲੱਗੀ ਹੋਏਗੀ, ਤੇ ਕਮੈਂਟ 'ਚ ਆਪਣੀ ਰਾਏ ਜ਼ਰੂਰ ਦੱਸਿਓ ਜ਼ਰੂਰ।
ਹੂੰ।
ਤੇ ਬਾਕੀ ਜੇ ਤੁਹਾਨੂੰ ਵਧੀਆ ਲੱਗੇ, ਲਾਈਕ, ਕਮੈਂਟ ਤੇ ਇਹਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਾਰਿਆਂ ਨੂੰ ਇਹ ਗੱਲਾਂ ਪਤਾ ਲੱਗੇ, ਹੈ ਨਾ, ਜਿਹੜੀ ਵਧੀਆ ਵਧੀਆ ਗੱਲਾਂ।
ਹਾਂ, ਔਰ ਹੋ ਸਕੇ ਸਭ ਦੀ ਮਦਦ ਜ਼ਰੂਰ ਕਰੋ।
ਹਾਂ, ਮਦਦ ਜ਼ਰੂਰ ਕਰੋ ਕਿਸੇ ਨੂੰ ਦੇਖ ਕੇ ਕਿ ਹਾਂ ਕਿ ਬਸ ਇੰਝ ਹੀ ਹੈ, ਇਹ ਸੋਚੋ ਕਿ ਜੇ ਸਾਡੇ ਤੇ ਬੀਤੀ ਫਿਰ ਕਿਵੇਂ ਦਾ ਫੀਲ ਹੁੰਦਾ ਸਾਨੂੰ।
ਸਹੀ ਗੱਲ।
ਤਾਂ ਬਾਕੀ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।
ਧੰਨਵਾਦ।